ਕੋਈ ਵੀ ਫੈਸਲਾ ਨਹੀਂ ਰਹਿੰਦੇ, ਤੁਸੀਂ ਫੈਸਲਾ ਵੀ ਭਾਈ ਇਹ ਲੋਕਾਂ 'ਚ ਇਹ ਮੈਸੇਜ ਜਾਊਗਾ ਵੀ ਇਹ ਮੁੰਡੇ ਮਰਵਾ ਰਹੇ ਆ ਕਿਸਾਨ। ਸਰਕਾਰ ਕਹਿ ਰਹੀ ਆ ਅਸੀਂ ਗੱਲ ਕਰਨੀ ਆ, ਅਸੀਂ ਤੁਹਾਨੂੰ ਪੁੱਛਣ ਆਏ ਆ, ਜੇ ਲੀਡਰ ਕੋਈ ਨਹੀਂ ਹੋ ਸਕਦੇ ਵੀ ਜੇ ਗੱਲ ਦਾ ਸੱਦਾ ਆਵੇ ਕਰਨੀ ਆ ਕਿ ਨਹੀਂ ਕਰਨੀ, ਤੇ ਫਿਰ ਉਹਦੇ ਲਈ ਹੈਗਾ। ਜੇ ਇਹ ਵਿੱਚ ਫੇਰ ਅਟੈਕ ਕਰਨਗੇ ਫਿਰ ਦੁਨੀਆ ਦੇ ਸਾਹਮਣੇ ਇਹ ਨੰਗੇ ਹੋਣਗੇ ਵੀ ਅਸੀਂ ਤਾਂ ਗੱਲ ਲਈ ਤਿਆਰ ਸੀਗੇ। ਠੀਕ ਆ, ਇਸ ਕਰਕੇ ਸਾਰੇ ਆਗੂਆਂ ਤੱਕ ਸਪੀਕਰ ਵਾਲੇ ਨੂੰ ਬੇਨਤੀ ਹੈ, ਜੀਰਾ ਸਾਹਿਬ ਗਏ ਆ ਉੱਥੋਂ ਦੱਸਣ ਮੈਨੂੰ ਆਵਾਜ਼ ਜਾ ਰਹੀ ਆ, ਕਿਉਂਕਿ ਗਲਤ ਗੱਲ ਨਹੀਂ ਹੋਈ। ਅਸੀਂ ਗੱਲ ਕਰਨ ਤੁਰ ਜਾਈਏ, ਇੱਥੇ ਨੁਕਸਾਨ ਹੋ ਜਾਵੇ, ਸਾਡਾ ਫਾਇਦਾ ਕੋਈ ਵੀ ਨਹੀਂ ਹੈਗਾ। ਫਿਰ ਅਸੀਂ ਸਾਰਾ ਫੈਸਲੇ ਇਕੱਠੇ ਹੋ ਕੇ ਕਰਾਂਗੇ ਜੇ ਕਰਨਾ ਤੇ, ਠੀਕ ਆ। ਸੋ ਡੇਢ ਦੋ ਸੌ ਮੁੰਡਾ ਜ਼ਖਮੀ ਹੋਇਆ। ਸਰਕਾਰ ਇਹ ਕਹੂਗੀ ਵੀ ਇਹਨਾਂ ਦੀਆਂ ਮੰਗਾਂ ਮਨਾਉਣ ਦਾ ਇਰਾਦਾ ਨਹੀਂ, ਭਾਵੇਂ ਸਾਨੂੰ ਪਤਾ ਉਹਨੇ ਮੰਗਾਂ ਹਜੇ ਨਹੀਂ ਮੰਨਣੀਆਂ। ਠੀਕ ਆ ਜੀ। ਔਰ ਇਹ ਗੱਲ ਅਸੀਂ ਆ ਡਰੋਨ ਜਿੱਦਾਂ ਬੰਬ ਸੁੱਟ ਕੇ ਗਿਆ, ਮੈਂ ਤੁਹਾਨੂੰ ਕਹਿਣਾ ਜੇ ਤੁਸੀਂ ਕਹੋਗੇ ਸੱਦਾ ਪਹਿਲੋਂ ਉਹਦੇ ਕੋਲ ਇਹ ਜਵਾਬ ਲਾਂਗੇ ਵੀ ਜਦੋਂ ਅਸੀਂ ਆਪਦੀ ਜਨਤਾ ਨੂੰ ਕੰਟਰੋਲ ਕਰ ਰਹੇ ਸੀ, ਤੂੰ ਜਵਾਬ ਦੇ, ਫਿਰ ਉਹ ਪੀਸਫੁਲੀ ਲੋਕਾਂ ਤੇ ਤੇਰੇ ਡਰੋਨ ਨੇ ਗੋਲੇ ਕੋ ਸੁੱਟੇ ਹੈਗੇ ਆ। ਜੇ ਕਿਸੇ ਨੌਜਵਾਨ ਨੂੰ ਸ਼ੱਕ ਲੱਗਦਾ ਵਾ, ਆਓ ਬੈਰੀਕੇਡ ਤੇ ਚੜਾ ਦਿਓ ਮੈਨੂੰ ਤੇ ਇਧਰੋਂ ਗੋਲੀ ਮਾਰ ਦਿਓ। ਡਰਦੇ ਡੁਰਦੇ ਨਹੀਂ ਹੈਗੇ, ਸਾਡੇ ਸਿਰ ਤੇ ਜ਼ਿੰਮੇਵਾਰੀ ਆ, ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਔਰ ਸਾਨੂੰ ਹਮੇਸ਼ਾ ਸਮਝ ਨਾਲ ਕੰਮ ਲੈਣਾ ਪੈਣਾ ਵਾ, ਠੀਕ ਆ। ਔਰ ਤੁਸੀਂ ਵੇਖੋ ਰੋਜ਼ ਰੋਜ਼ ਮੋਰਚਾ ਵੱਧ ਰਿਹਾ। ਤੁਸੀਂ ਕੱਲ ਨੋਟ ਕੀਤਾ ਹੋਊ ਸਾਥੋਂ ਪਾਣੀ ਨਹੀਂ ਸੀ ਹੈਗਾ, ਝੂਠ ਨਹੀਂ ਬੋਲਦੇ, ਬੋਰੀਆਂ ਨਹੀਂ ਸੀ ਹੈਗੀਆਂ, ਲੂਣ ਨਹੀਂ ਸੀ ਹੈਗਾ। ਅਸੀਂ ਆਪਣੇ ਪ੍ਰਬੰਧ ਕਰਨ ਤੇ ਲੱਗੇ ਆ ਵੀ ਸਾਰਾ ਕੁਝ ਇਕੱਠਾ ਕਰ ਲਈਏ ਇੱਕ ਵਾਰੀ। ਜੇ ਇਕੱਠਾ ਕਰ ਲਾਂਗੇ ਫਿਰ ਆਪਾਂ ਸਫਲ ਹੋ ਜਾਂਗੇ। ਤਾਂ ਠੀਕ ਆ, ਦਿੱਲੀ ਵਾਲਾ ਐਲਾਨ ਨਹੀਂ ਵਾਪਸ ਲੈ ਰਹੇ। ਦਿੱਲੀ ਜਾਣਾ ਮਤਲਬ ਦਿੱਲੀ ਜਾਣਾ ਵਾ। ਮੌਕਾ ਦਈਏ ਮੰਨ ਜਾਣਗੇ। ਇਹ ਵੀ ਮੈਂ ਤੁਹਾਨੂੰ ਕਹਿ ਦਿੰਦਾ ਜੇ ਗੱਲਬਾਤ ਦੇ ਵਿੱਚ ਕੁਝ ਸ਼ਾਇਦ ਨਾ ਨਿਕਲੇ, ਇਹ ਨਹੀਂ ਕਹਿੰਦਾ ਮੈਂ ਗਲਤ ਆ, ਪਰ ਦੁਨੀਆ ਦੇ ਅਗਾੜੀ ਇਹਨਾਂ ਨੂੰ ਨੰਗਾ ਕਰ ਦਾਂਗੇ ਵੀ ਅਸੀਂ ਗੱਲਬਾਤ ਲਈ ਗਏ, ਇਹ ਨਹੀਂ ਮੰਨੇ, ਫਿਰ ਆਪਾਂ ਦਿੱਲੀ ਵੱਲ ਨੂੰ ਕੂਚ ਕੀਤਾ। ਉਹ ਇਹ ਨਾ ਕਹਿਣਗੇ ਵੀ ਇਹ ਇਹ ਜਾਣ ਬੁੱਝ ਕੇ ਟਕਰਾ ਲੈਂਦੇ ਸੀ।
ਸੋ ਇਸ ਕਰਕੇ ਹਮੇਸ਼ਾ ਸਮਝਾਂ ਕੋ ਕੰਮ ਲੈਣੇ ਚਾਹੀਦੇ ਆ। ਸਾਡੇ ਸਿਰ ਤੇ ਮੰਨ ਲਓ ਇੱਥੇ ਕੋਈ ਦੋ ਸ਼ਹੀਦ ਹੋ ਜਾਣ, ਅਗਲਿਆਂ ਨੇ ਸਾਨੂੰ ਕਹਿਣਾ ਵੀ ਤੁਸੀਂ ਸੋਚਿਆ ਸੀ ਯਾਰ, ਤੁਸੀਂ ਧੱਕਾ ਕਰਾਤਾ। ਫਿਰ ਜਦੋਂ ਹਾਂ ਆਵਾਜ਼ ਨਹੀਂ ਜਾ ਰਹੀ ਯਾਰ, ਆਵਾਜ਼ ਨਹੀਂ ਜਾ ਰਹੀ।
ਛੋਟਾ ਸਪੀਕਰ ਜੇ ਕਿਸੇ ਕੋਲੇ ਹੈਗਾ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਗਲੇ ਪਾਸੇ ਉਹਨਾਂ ਮੁੰਡਿਆਂ ਨੇ।
ਜਿੰਨਾ ਚਿਰ ਕਾਕਾ ਸਪੀਕਰ ਲਾ, ਜਿੰਨਾ ਚਿਰ ਫਿਰ ਜਾ ਨਾ ਅੱਗੇ ਜਾ ਕੇ ਦੇਖ, ਆਹ ਲੋਕ ਡਿਸਪਲਿਨ ਵਾਲੇ ਆ, ਸਾਡੇ ਕਹੇ ਤੇ ਰੁਕੇ ਆ, ਨਹੀਂ ਤਾਂ ਕਿਹੋ ਫੈਸਲਾ ਕਰੋ ਤੁਹਾਡੇ ਗਾੜੀ ਲੱਗ ਜੂਗਾ। ਡਰਦੇ ਡੁਰਦੇ ਨਹੀਂ ਹੈਗੇ। ਉਹ ਇਹੀ ਸਪੀਕਰ ਤੇਰੇ ਅਗਲੇ ਸਪੀਕਰ ਨਹੀਂ ਚੱਲਣ ਦੇ। ਉੱਤਰ ਮੇਰਾ ਵੀਰ ਸਪੀਕਰ ਲਾ। ਨਹੀਂ ਕਹਿੰਦੇ ਜੇ ਇੰਨਾ ਅੰਦੋਲਨ ਵੱਢ ਕੱਟ ਕੇ ਲਿਆਏ ਆ, ਕੱਲ ਚੌਵੀ ਘੰਟੇ ਭਿੜੇ ਆ ਉਹਨਾਂ ਨਾਲ। ਤੇ ਜੇ ਇੱਕ ਮੁੰਡੇ ਨੂੰ ਝਰੀਟ ਵੀ ਲੱਗਦੀ ਆ, ਸਾਡੇ ਆਪਣੀ ਜਥੇਬੰਦੀ ਦੇ ਸੂਬਾ ਆਗੂ ਦਾ ਪੈਰ ਟੁੱਟਾ ਵਾ, ਇੱਕ ਦਾ ਚਬਾੜਾ ਪਾਟਾ ਵਾ, ਆਪਰੇਸ਼ਨ ਤੇ ਆ, ਫਿਰ ਸਾਡੀ ਜ਼ਿੰਮੇਵਾਰੀ ਹੈਗੀ ਹੈ ਨਾ। ਤੇ ਇਸ ਕਰਕੇ ਭਰਾਵੋ ਸੰਜਮ ਨਾਲ ਆ ਤੁਹਾਡੇ ਨਾਲ ਵਾਅਦਾ ਕਰਦੇ ਆ, ਇਸ ਮੋਰਚੇ ਚੋਂ ਕੋਈ ਪਾਰਟੀ ਨਹੀਂ ਨਿਕਲੂਗੀ। ਇਸ ਮੋਰਚੇ ਵਿੱਚੋਂ ਨਿਕਲੂਗਾ ਤੇ ਕਿਸਾਨਾਂ ਮਜ਼ਦੂਰਾਂ ਦੀ ਕੋਈ ਮੰਗ ਨਿਕਲੂਗੀ। ਠੀਕ ਆ? ਲੋਕ ਲੜਨਾ ਚਾਹੁੰਦੇ ਆ, ਲੋਕ ਲੜਨਾ ਚਾਹੁੰਦੇ ਆ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਤੁਸੀਂ ਕੀ ਕੁਝ ਕਰਤਾ ਤੁਹਾਨੂੰ ਪਤਾ ਨਹੀਂ। ਮੈਨੂੰ ਵਾਸ਼ਿੰਗਟਨ ਪੋਸਟ ਦਾ ਫੋਨ ਆ ਰਿਹਾ। ਵਾਸ਼ਿੰਗਟਨ ਪੋਸਟ ਆਉਂਦੇ ਅਮਰੀਕਾ ਦੀ ਵੱਡੀ ਪੱਤਰਿਕਾ, ਟਾਈਮਸ ਆਫ ਉਹ ਨਿਊਯਾਰਕ ਟਾਈਮ ਦਾ ਆ ਰਿਹਾ। ਇਹ ਤੁਹਾਡੇ ਅੰਦੋਲਨ ਕਰਕੇ ਆ। ਇਹ ਦੁਨੀਆ 'ਚ ਮੋਦੀ ਦਾ ਰਹਿ ਕੀ ਗਿਆ ਅੱਜ? ਨਹੀਂ ਤਾਂ ਉਹਦੇ ਫਿਰ ਚੈਨਲ ਇਹ ਕਹਿਣਗੇ ਵੀ ਇਹਨਾਂ ਨੇ ਮੰਗਾਂ ਨਹੀਂ ਮਨਾਉਣੀਆਂ, ਇਹ ਜੀ ਬੈਰੀਕੇਡ ਤੋੜ ਕੇ ਫਿਰ ਵਾਇਲੈਂਸ ਕਰਨ ਆਏ ਆ ਸਾਡੇ ਨਾਲ। ਉਹ ਬੋਲ ਵੀ ਰਹੇ। ਆਈ ਸਮਝ ਕੇ ਨਹੀਂ ਆਈ? ਤੋ ਇਸ ਕਰਕੇ ਭਰਾਵੋ ਕੱਲ ਵੀ ਤੁਹਾਡੇ ਨਾਲ ਖੜੇ ਆ, ਅੱਜ ਵੀ ਤੁਹਾਡੇ। ਅਸੀਂ ਚਾਹੁੰਦੇ ਸੀ ਫੈਸਲਾ ਕਰ ਲੈਂਦੇ, ਅਸੀਂ ਸੰਗਤ ਚ ਕਿਉਂ ਆਏ ਆ? ਵੀ ਪਹਿਲਾਂ ਇਹਨਾਂ ਨਾਲ ਗੱਲ ਕਰੀਏ ਵੀ ਆਹ ਆਹ ਗੱਲ ਕਰਨੀ ਚਾਹੀਦੀ ਆ ਕਿ ਨਹੀਂ ਤਾਂ ਅੱਜ ਤੱਕ ਕਿਤੇ ਵੀ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਨੇ ਐ ਕਦੀ ਤੁਹਾਡੇ ਨਾਲ ਭਰੋਸਾ ਸੀ ਜਿੱਤਣਾ। ਲੀਡਰ ਉਹ ਹੁੰਦਾ ਜਿਹੜਾ ਲੋਕਾਂ ਦਾ ਭਰੋਸਾ ਜਿੱਤੇ। ਲੋਕਾਂ ਦਾ ਭਰੋਸਾ ਬਾਈ ਸਾਲ ਹੋ ਗਏ ਆ, ਡੱਲੇਵਾਲ ਸਾਹਿਬ ਨੇ ਚਾਲੀ ਸਾਲ ਲਾਏ ਹੋਣਗੇ। ਕੋਈ ਸ਼ਿਕਵਾ ਕਿਤੇ ਇਨਸਾਨ ਆ, ਕੰਮ 'ਚ ਗਲਤੀ ਹੋ ਸਕਦੀ ਆ, ਪਰ ਜ਼ਮੀਰ ਕਦੀ ਨਹੀਂ ਵਿਕਣ ਦਿੱਤਾ, ਕਦੀ ਨਹੀਂ ਵਿਕਣ ਦਿੱਤਾ। ਸੋ ਜਿੰਨੀ ਜਲਦੀ ਹੋ ਸਕੇ ਸਪੀਕਰ ਲਾਓ। ਮੈਂ ਤੁਹਾਨੂੰ ਕਹਿਣਾ, ਪਿਛਲੀ ਵਾਰ ਡੱਲੇਵਾਲ ਸਾਹਿਬ ਨੇ ਕਹਿਤਾ ਵੀ ਜੋ ਹਰਿਆਣੇ 'ਚ ਕਰਨ ਡਏ ਜੇ, ਪਹਿਲਾਂ ਉਹਦੀ ਗੱਲ ਕਰੋ ਤੇ ਮੀਟਿੰਗ ਬਾਅਦ 'ਚ ਸਟਾਰਟ।
ਆਹ ਜਿਹੜਾ ਡਰੋਨ ਮੇਰੇ ਸਾਹਮਣੇ ਚੱਲਿਆ, ਇਹਦਾ ਜਵਾਬ ਤਲਬੀ ਕਰਾਂਗੇ ਵੀ ਜਦੋਂ ਅਸੀਂ ਪੀਸਫੁਲੀ ਖਲੋਤੇ ਆ, ਇਹ ਡਰੋਨ ਨੇ ਸਾਡੇ ਹੁੰਦਿਆਂ ਹੁਣ ਸਰਕਾਰ ਸ਼ਰਾਰਤ ਕਰ ਰਹੀ ਆ, ਸਰਕਾਰ ਨੇ ਦਗਾ ਕੀਤਾ, ਆਗੂ ਆਪਣੀ ਜਨਤਾ ਨੂੰ ਕੰਟਰੋਲ ਕਰ ਰਹੇ ਆ। ਔਰ ਇਹ ਸਾਫ਼ ਕਹਾਂਗੇ, ਪਹਿਲੋਂ ਗੱਲਬਾਤ ਤਾਂ ਚੱਲੂਗੀ, ਪਹਿਲੋਂ ਇਹ ਗੱਲ ਦਾ ਜਵਾਬ। ਔਰ ਮੈਂ ਕਹਿੰਦਾ ਕੇਂਦਰ ਸਾਡਾ ਸੱਦਾ ਠੁਕਰਾ ਦੇਵੇ, ਕੇਂਦਰ ਕਹੇ ਅਸੀਂ ਨਹੀਂ ਸੱਦਦੇ ਹੈਗੇ, ਫਿਰ ਜਿਵੇਂ ਕਹੋਗੇ ਫਿਰ ਉਵੇਂ ਕਰ ਲਾਂਗੇ। ਇਹ ਸਿਆਸਤ ਹੁੰਦੀ ਆ, ਇਹ ਸਮਝ ਹੁੰਦੀ ਲੀਡਰਾਂ ਦੀ ਵੀ ਸਰਕਾਰ ਨੂੰ ਟੇਬਲ ਤੇ ਕਿੱਦਾਂ। ਤੁਸੀਂ ਦੂਜਾ ਸੁਣੋ, ਆ ਪੰਜਾਬ ਹਰਿਆਣਾ ਸਾਡੇ ਨਾਲ ਆ, ਪਰ ਜਿਹੜੇ ਯੂਪੀ ਵਰਗੇ, ਬਿਹਾਰ ਵਰਗੇ, ਮੱਧ ਪ੍ਰਦੇਸ਼ ਵਰਗੇ ਜਾਂ ਰਾਜਸਥਾਨ ਵਰਗੇ, ਜਿਨ੍ਹਾਂ ਨੂੰ ਹਿੰਦੀ ਭਾਸ਼ੀ ਸਟੇਟ ਕਹਿੰਦੇ ਆ, ਉਹਨਾਂ ਦੇ ਵਿੱਚ ਸਾਡੀ ਪਰਸੈਪਸ਼ਨ ਇਹ ਗਲਤ ਖੜ ਰਹੇ ਆ। ਅਸੀਂ ਉਹਨਾਂ ਨੂੰ ਵੀ ਨਾਲ ਲੈਣਾ ਔਰ ਉਹਨਾਂ 'ਚ ਗੱਲ ਖੜਨੀ ਆ, ਭਾਵੇਂ ਉਹ ਮੋਦੀ ਦੇ ਵੋਟਰ ਆ, ਵੀ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ। ਅਸਲ ਹਾਕਮ ਉਦੋਂ ਹਾਰਦਾ ਹੁੰਦਾ ਜਦੋਂ ਉਹਦੇ ਘਰ ਦੇ ਵਿੱਚ ਫੁੱਟ ਪੈ ਜੇ, ਜਦੋਂ ਉਹਦੇ ਅੰਦਰੋਂ ਬਗਾਵਤ ਹੋਵੇ। ਹਰਿਆਣੇ ਦੇ ਅੰਦਰੋਂ ਬਗਾਵਤ ਹੋਊਗੀ, ਮੈਂ ਤੁਹਾਨੂੰ ਸਾਫ਼ ਕਹਿਣਾ, ਉੱਥੋਂ ਵੇਖ ਲਿਓ। ਤੇ ਇਸ ਕਰਕੇ ਅਸੀਂ ਪਹਿਲੋਂ ਗੱਲ ਕੀਤੀ, ਗੱਲ ਕਰਨ ਤੋਂ ਬਾਅਦ ਕਿਹਾ ਵੀ ਜਨਤਾ ਇਕੱਠੀ ਹੋਵੇ। ਅਸੀਂ ਪਿੰਡਾਂ ਤੋਂ ਆ, ਅਸੀਂ ਚਾਹੁੰਦੇ ਨੌ ਵਜੇ ਵੀ ਮੀਟਿੰਗ ਕਰ ਲੈਂਦੇ, ਪਰ ਸਾਨੂੰ ਪਤਾ ਸੀ ਬਾਰਾਂ ਇੱਕ ਵਜੇ ਨੌਜਵਾਨ ਆਉਣੇ ਆ। ਪ੍ਰਬੰਧ ਸਾਡੇ ਕੱਲ ਘੱਟ ਸੀਗੇ, ਪ੍ਰਬੰਧਾਂ ਕਰਕੇ ਸਾਡਾ ਨੁਕਸਾਨ ਹੋਇਆ। ਅੱਜ ਵੀ ਪ੍ਰਬੰਧ ਨੇ, ਹਜੇ ਇਹਨਾਂ ਪ੍ਰਬੰਧਾਂ ਵਿੱਚ ਹੋਰ ਪ੍ਰਬੰਧ ਵਧਾਉਣ ਦੀ ਲੋੜ ਆ। ਸੋ ਮੇਰੀ ਗੱਲ ਨੂੰ ਮੈਂ ਬੋਲ ਰਿਹਾ, ਮੈਨੂੰ ਮੀਡੀਆ ਨੋਟ ਕਰ ਰਿਹਾ, ਕੁਝ ਗੱਲਾਂ ਅਸੀਂ ਕਹਿਣਾ ਨਹੀਂ ਚਾਹੁੰਦੇ ਹੁੰਦੇ ਮੀਡੀਆ ਦੇ ਸਾਹਮਣੇ। ਤੋ ਇਸ ਕਰਕੇ ਸਿਆਣੇ ਲੀਡਰਾਂ ਨੂੰ, ਵਰਕਰਾਂ ਨੂੰ ਇਸ਼ਾਰਾ ਹੀ ਬਹੁਤ ਹੁੰਦਾ ਵਾ ਵੀ ਅਸੀਂ ਕਿਵੇਂ ਆ। ਦੂਜੇ ਅਸੀਂ ਤੁਸੀਂ ਮਨੁੱਖ ਜੇ ਲੜਦੇ ਜੇ ਥਕਾਵਟ ਵੀ ਹੁੰਦੀ ਨਾ, ਥਕਾਵਟ ਪਹਿਲੋਂ ਜੂਥ ਭਿੜਿਆ ਤਿੰਨ ਘੰਟੇ ਹੰਬ ਗਿਆ, ਫਿਰ ਸਾਡੀ ਪੱਕੀ ਫੋਰਸ ਲੜੀ ਪੰਜ ਘੰਟੇ, ਉਹ ਵੀ ਹੰਬੀ, ਫਿਰ ਦੂਜੀ ਗਾੜੀ ਲੈ ਕੇ ਆਏ। ਭਈ ਫੌਜਾਂ ਨੂੰ ਰੈਸਟ ਵੀ ਚਾਹੀਦੀ ਆ, ਭੇਡ ਤਾਂ ਨਹੀਂ ਕਦੀ ਉਹ ਨੱਪ ਕੇ ਲੈ ਕੇ, ਕਦੀ ਆਪਾਂ ਨੱਪ ਕੇ ਲੈ ਗਏ। ਤੋ ਇਹ ਸਿਆਣਪ ਹੁੰਦੀ ਆ ਆਪਣੇ ਜ਼ਖਮੀਆਂ ਦਾ, ਸਾਰਿਆਂ ਦਾ ਪਤਾ। ਔਰ ਕਹੀਏ ਵੀ ਅਸੀਂ ਪਹਿਲ ਕੀਤੀ ਆ ਵੀ ਆਪ ਹੀ ਖਲੋਤੇ ਆ। ਮੰਨ ਲਾ ਸਵਾਲ ਇਹ ਆ ਵੀ ਅਸੀਂ ਦਿੱਲੀ ਜਾਣਾ ਸਾਡਾ ਅਣਖ ਦਾ ਸਵਾਲ ਨਹੀਂ, ਬੈਰੀਕੇਡ ਤੋੜਨਾ ਅਣਖ ਦਾ ਸਵਾਲ ਨਹੀਂ, ਅਣਖ ਦਾ ਸਵਾਲ ਆ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਬਣਾ ਕੇ ਕਾਨੂੰਨ ਦਿਓ।
ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿਓ, ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰੋ, ਨਰੇਗਾ ਦੋ ਸੌ ਦਿਨ ਕਰੋ, ਸੱਤ ਸੌ ਦਿਹਾੜੀ ਕਰੋ, ਅਜੇ ਮਿਸ਼ਰਾ ਟਹਿਣੀ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢੋ, ਪਹਿਲੇ ਕੇਸ ਪਾਏ ਵਾਪਸ ਲਓ, ਬਿਜਲੀ ਸੋਧ ਬਿੱਲ ਨਹੀਂ ਲਾਗੂ ਹੋਣ ਦੇਣਾ ਔਰ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕਰੋ। ਇੱਥੇ ਕੋਈ ਸਮਝੌਤਾ ਨਹੀਂ ਕਰਦੇ। ਲੜਾਈ ਦੇ ਢੰਗ ਅੱਡ ਹੋ ਸਕਦੇ ਆ। ਕਦੀ ਫੌਜਾਂ ਤੁਸੀਂ ਦੇਖ ਲਓ ਆਪਣੀਆਂ ਸਿੱਖ ਮਿਸਲਾਂ ਦਾ ਇਤਿਹਾਸ, ਦੁਸ਼ਮਣ ਨੇ ਚੜ੍ਹਨਾ, ਉਹਨਾਂ ਰਾਹ ਦੇ ਦੇਣਾ ਵੀ ਜਾਣ ਦਿਓ ਇਹਨੂੰ ਅੱਗੇ। ਇਸ ਕਰਕੇ ਵੀ ਆਉਂਦਾ ਥੱਕਿਆ ਹਾਰਾ ਆਊਗਾ, ਆਉਂਦੇ ਨੂੰ ਫਿਰ ਢਾਉਣਾ। ਕੋਈ ਸੁੱਕਾ ਪੰਜਾਬ ਚੋਂ ਨਹੀਂ ਆਪਾਂ ਜਾਣ ਦਿੱਤਾ। ਇੱਕ ਨੀਤੀ ਵੀ ਸੀ ਨਾ, ਇੱਕ ਸਮਝ ਵੀ ਨਹੀਂ ਸੀ ਨਾ। ਸਭ ਤੋਂ ਛੋਟੀ ਤਾਕਤ ਸੀਗੇ ਸਿੱਖ ਮੁਗਲਾਂ ਦੇ ਮੁਕਾਬਲੇ, ਜਿੱਤੇ ਕਿਉਂ? ਭਰੋਸਾ ਸੀ ਆਪਦੇ ਗੁਰੂ ਤੇ, ਆਪਣੇ ਤੇ। ਔਰ ਦੂਜਾ ਫਿਰ ਲੜਾਈ ਲੜਨ ਦੀ ਰਾਜਨੀਤੀ ਸਿੱਖ ਮਿਸਲਾਂ ਤੋਂ ਵੱਧ ਕੋਈ ਵੀ ਨਹੀਂ ਸੀ ਜਾਣਦਾ ਹੈਗਾ। ਤਾਂ ਲੜਾਈਆਂ ਦੇ ਵਿੱਚ ਟੈਕਸ ਹੁੰਦੇ ਆ, ਲੜਾਈਆਂ ਕਿਵੇਂ ਚੱਲਣੀਆਂ। ਤਾਂ ਇਸ ਕਰਕੇ ਜੇ ਕੱਲ ਸਾਰੀ ਦਿਹਾੜੀ ਭਿੜੇ ਆ, ਹੁਣ ਵੀ ਭਿੜਨ ਨੂੰ ਤਿਆਰ ਆ, ਪਰ ਇੱਕ ਗੁਰਮਤਾ ਚਾਹੁੰਦੇ ਆ ਵੀ ਸੰਗਤ ਦੇ ਵਿੱਚ ਇੱਕ ਗੁਰਮਤਾ ਹੋ ਜੇ, ਗੁਰਮਤੇ ਦੇ ਅਨੁਸਾਰ ਫਿਰ ਅੱਗੇ ਚੱਲਿਆ ਜਾਵੇ। ਡਰੋਨ ਡਲੇ, ਚਲੋ ਜੇ ਡੱਲੇਵਾਲ ਸਾਹਿਬ ਹੁਣੇ ਸੁੱਟਦੇ ਫਿਰ। ਆਓ ਆਓ, ਫੋਟੋ ਵਾਲਾ, ਫੋਟੋ ਵਾਲਾ, ਚੱਲ ਦੇਖ ਲੈਨੇ, ਦੇਖ ਲੈਨੇ, ਦੇਖ ਲੈਨੇ। ਠੀਕ ਆ। ਸੋ ਇਸ ਕਰਕੇ ਭਰਾਵੋ, ਫੌਜਾਂ ਨੂੰ ਹੁਕਮ ਚਾਹੀਦੇ ਆ। ਜੇ ਅਸੀਂ ਇੱਥੇ ਬਹਿਣਾ ਹੁੰਦਾ, ਜਿਹੜੀ ਤੁਹਾਡੇ ਅੰਦਰ ਕਸਰ ਆ ਤੇ ਕੱਲ ਬਹਿੰਦੇ, ਨਹੀਂ ਬਹਿਣਾ ਹੈਗਾ। ਦਿੱਲੀ ਜਾਂ ਸਰਕਾਰ ਮੰਗਾਂ ਮੰਨ ਲਵੇ ਜਾਂ ਫਿਰ ਦਿੱਲੀ ਜਾਣ ਦਾ ਰਾਹ ਦੇ ਦੇਵੇ, ਅਸੀਂ ਪੀਸਫੁਲੀ ਆਪਣਾ ਪ੍ਰੋਟੈਸਟ ਕਰਾਂਗੇ। ਗਾਂਹ ਵੇਖਾਂਗੇ ਕਿੰਨਾ ਚਿਰ ਬਹਿਣਾ, ਕਿੰਨਾ ਚਿਰ ਲੜਾਈ ਚੱਲਦੀ ਆ। ਠੀਕ ਆ ਜੀ, ਸਿਰਫ ਇਹੀ ਗੱਲਾਂ। ਸਪੀਕਰ ਵਾਲੇ ਅੱਜ ਮਿਹਰਬਾਨੀ ਕਰਨਗੇ, ਜਿੱਡੀ ਛੇਤੀ ਲਵਾ ਦੇਣਗੇ। ਪਰਲੇ ਬੰਨੇ ਲਗਭਗ ਅਗਲੇ ਬੰਨੇ ਜੂਥ ਆ। ਅਸੀਂ ਥੋਥੋਂ ਗੁਰਮਤਾ ਪਵਾ ਕੇ ਫੇਰ ਕਹਾਂਗੇ ਔਰ ਟਾਈਮ ਵੀ ਬਾਉਂਡ ਕਰਾਂਗੇ ਵੀ ਇੰਨੀ ਦੇਰ ਤੱਕ ਜੇ ਕਹਿ ਰਹੇ ਜੇ ਸੱਦਾ ਆਉਂਦਾ ਠੀਕ ਆ, ਨਹੀਂ ਆਉਂਦਾ ਤੇ ਫਿਰ ਅਸੀਂ ਫਿਰ ਆਪਣਾ ਪ੍ਰੋਗਰਾਮ ਲੀਕਾਂਗੇ। ਤੇ ਇਸ ਕਰਕੇ ਗੁਰਮਤਾ ਜ਼ਰੂਰੀ ਹੁੰਦਾ।
ਹਾਂਜੀ, ਤੋ ਸਪੀਕਰ ਅਗਲੀ ਗੱਲ ਭਰਾਵੋ, ਵੀਹ ਵਾਰੀ ਬਰੂਦ ਵਾਲੀਆਂ ਸਿਰ ਥਾਣੀ ਲੰਘੀਆਂ ਵਾ, ਪਹਿਲੀ ਵਾਰ ਨਹੀਂ ਆਮਣੇ ਸਾਹਮਣੇ ਹੋ ਰਹੇ। ਜਿੰਨਾ ਚਿਰ ਸਤਿਗੁਰ ਨੇ ਸਵਾਸ ਲਿਖੇ ਆ ਆਉਣੇ ਆ, ਮਰਨਾ ਤਾਂ ਅਸੀਂ ਘਰ ਵਾਲੀ ਮੰਜੀ ਤੇ ਵੀ ਆ, ਉਹਦਾ ਫਾਇਦਾ ਕੋਈ ਐ ਆ ਜੇ ਤੇ ਹੋਰ ਚਾਹੀਦਾ ਕੀ ਆ? ਸਾਡੀ ਕਦੇ ਜ਼ਿੰਦਗੀ ਵੱਡੀ ਚੀਜ਼ ਆ, ਸਾਡੇ ਸਾਹ ਨਿੱਕੇ ਨੇ। ਆਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਵੱਡੀਆਂ ਨੇ। ਜਦੋਂ ਬੰਦਾ ਕੁਰਬਾਨੀ ਦਿੰਦਾ ਨਾ, ਉਹਦੇ ਪਿੱਛੇ ਉਹਦਾ ਮਨੋਰਥ ਹੁੰਦਾ ਵੀ ਮੇਰੀ ਜਾਨ ਛੋਟੀ ਚੀਜ਼ ਆ, ਮੇਰਾ ਕੰਮ ਵੱਡਾ, ਉਸ ਕੰਮ ਲਈ ਕੁਰਬਾਨੀ ਦਿੰਦਾ। ਤੋ ਤੋ ਇਸ ਕਰਕੇ ਭਰਾਵੋ ਅਰਜ਼ ਆ ਵੀ ਕਿਸੇ ਕਿਸਮ ਦਾ ਆਪਣੀ ਲੀਡਰਸ਼ਿਪ ਤੇ ਭਰੋਸਾ ਨਾ ਤੋੜਿਓ। ਅੱਜ ਅੰਦੋਲਨ ਲੜਿਆ ਤੁਸੀਂ, ਭਰੋਸੇ ਤੇ ਲੱਖਾਂ ਆਏ ਜੇ, ਸਾਡੇ ਕੋਲ ਕੈਡਰ ਵੀ ਹੈਗਾ। ਇਸ ਭਰੋਸੇ ਨਾਲ ਦਿੱਲੀ ਦੇ ਤਖਤ ਨੂੰ ਸਤਿਗੁਰ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਤਾਂ ਉਹਦੇ ਢਾਹ ਕੇ ਮੰਗਾਂ ਵੀ ਮਨਾ ਕੇ ਆਵਾਂਗੇ। ਤੋ ਇਸ ਕਰਕੇ ਇਸ ਕਰਕੇ ਸਾਰੇ ਲੀਡਰਾਂ ਦਾ, ਮੇਰੇ ਥੱਲੇ ਖੜੇ ਸਰਜੀਤ ਫੂਲ ਜੀ, ਆਪਣਾ ਬੀਕੇਯੂ ਆਜ਼ਾਦ ਦੇ ਸਾਥੀ ਮਨਜੀਤ ਰਾਏ ਜੀ, ਸਾਰਿਆਂ ਨੂੰ ਤੁਸੀਂ ਜਾਣਦੇ ਜੇ, ਤੁਹਾਡੇ ਸਾਹਮਣੇ ਨੇ ਸਾਰਿਆਂ ਦੇ ਕਰੈਕਟਰ, ਐ ਨਹੀਂ ਕੋਈ ਰੌਲਾ। ਸੋ ਇਸ ਕਰਕੇ ਇਸ ਇਸ ਲੜਾਈ ਨੂੰ ਸੁਚੱਜੇ ਢੰਗ ਨਾਲ ਲੜਾਂਗੇ, ਗੁਰਮਤਾ ਕਰਾਂਗੇ, ਔਰ ਜੋ ਤੁਸੀਂ ਫਤਵਾ ਦੋਗੇ ਇਥੋਂ ਵੀ ਆਹ ਸਾਡਾ ਫੈਸਲਾ, ਉਹਨੂੰ ਲਾਗੂ ਕਰਾਂਗੇ। ਸੋ ਇਸ ਕਰਕੇ ਭਰਾਓ, ਸਪੀਕਰ ਲੱਗ ਗਿਆ, ਮੈਨੂੰ ਦੱਸ ਦਿੱਤਾ ਜਾਵੇ ਸਪੀਕਰ ਲੱਗ ਗਿਆ, ਸਪੀਕਰ ਲੱਗ ਗਿਆ ਭਾਈ। ਕਾਕਾ ਡੱਕ ਲਾ ਟਰੈਕਟਰ ਇੱਥੇ ਲੈ ਜੀ। ਹਾਂ ਲੱਗ ਗਿਆ,
ਟਰੈਕਟਰ ਰੋਕੋ।
ਕੋਈ ਨਹੀਂ ਕੋਈ ਨਹੀਂ, ਵੈਸੇ ਜਾਣਦੇ ਨੇ ਆਪਣੇ ਬੰਦੇ ਆ, ਕੋਈ ਨਹੀਂ ਕੋਈ ਆਪਣੇ ਬੰਦੇ ਆ। ਉਹ ਭਾਈ ਸਪੀਕਰ ਲੱਗ ਗਿਆ ਵਾ, ਚੱਲ ਕੋਈ ਨਹੀਂ। ਹਾਂ ਨਹੀਂ ਨਹੀਂ ਨਹੀਂ, ਉਧਰ ਪੁੱਛ ਕੇ ਹਰ ਇੱਕ ਨੂੰ, ਇੱਕ ਬੰਦਾ ਵੀ ਸਾਡੇ ਲਈ ਮਹੱਤਵ ਆ, ਇੱਕ ਇੱਕ ਬੰਦੇ ਦਾ ਵੀ ਅਸੀਂ ਨਹੀਂ ਭਰੋਸਾ ਤੋੜਨਾ ਚਾਹੁੰਦੇ।
ਉਹ ਨੌਜਵਾਨਾਂ ਤੋਂ ਆਵਾਜ਼ ਲੈ ਲਈ।
ਕਿਉਂ ਤੋੜਾਂਗੇ?
ਆ ਆ ਸੁਣ ਲਓ, ਸਰਕਾਰ ਕੋ ਕੁੱਟ ਖਾਣੀ ਸੌਖੀ ਆ, ਆਪਣਿਆਂ ਦਾ ਗਿਲਾ ਸੌਖਾ ਨਹੀਂ ਲਵਾਂਗੇ ਕਦੀ। ਕਹਾਂਗੇ ਕਿਹੜੀ ਗੱਲ ਆ, ਆਪਣੇ ਲੜਨਾ ਤੇ ਲੋਕਾਂ ਨੇ ਆ ਨਾ, ਅਸੀਂ ਕੋ ਡਰੀਏ? ਨਾ ਖੱਲੜੀ 'ਚ ਡਰ ਹੈਗਾ, ਨਾ ਕਦੀ ਰੱਖਿਆ। ਸਤਿਗੁਰ ਕਹਿੰਦਾ ਸੀ ਨਾ ਡਰਨਾ ਤੇ ਨਾ ਡਰਾਉਣਾ, ਠੀਕ ਹੈ ਜੀ। ਉਸੇ ਉਸੇ ਅਵਸਥਾ 'ਚ ਪਈ ਜਿੰਨੇ ਆ। ਜਿੱਡੀ ਛੇਤੀ ਸਪੀਕਰ ਲੱਗਦਾ ਕਿਹੋ ਮੇਰੇ ਵੀਰ, ਹਰ ਇੱਕ ਬੰਦੇ ਨੂੰ। ਉਹ ਭਾਈ ਇੱਕ ਬੇਨਤੀ ਹੋਰ ਆ, ਇੱਕ ਬੇਨਤੀ ਨੌਜਵਾਨ ਭਰਾਵੋ, ਇੱਕ ਬੇਨਤੀ ਮੇਰੀ ਸੁਣ ਲਿਓ, ਮਰਜ਼ੀ ਆਪਦੀ ਕਰਿਓ। ਨੌਜਵਾਨ ਭਰਾਵੋ, ਜਿੰਨੇ ਵੀ ਪੱਤਰਕਾਰ ਆ ਇੱਥੇ, ਇਹਨਾਂ 'ਚ ਸਾਡੇ ਖਿਲਾਫ ਪ੍ਰਚਾਰ ਪ੍ਰੋਪੋਗੰਡੇ ਕਰਨ ਵਾਲੇ ਹੋ ਸਕਦੇ। ਮੇਰੀ ਸੁਣ ਲਿਓ ਇੱਕ ਵਾਰੀ ਬੇਨਤੀ, ਪਹਿਲਾਂ ਮੇਰੀ ਸੁਣ ਲਿਓ, ਮੈਂ ਦੱਸਦਾ, ਮੇਰੀ ਸੁਣ ਲਿਓ ਮੇਰੇ ਵੀਰ, ਮੇਰੀ ਆਵਾਜ਼ ਜਾਣ ਦੀ, ਮੇਰੀ ਆਵਾਜ਼ ਸੁਣ ਲਿਓ, ਫਿਰ ਜੋ ਮਰਜ਼ੀ ਕਰਿਓ, ਮੇਰੀ ਆਵਾਜ਼ ਸੁਣ ਲਿਓ। ਇੱਕ ਹੁੰਦਾ ਮੀਡੀਆ ਹਾਊਸ, ਮੀਡੀਆ ਹਾਊਸ ਸਮਝਦੇ ਜਿਹੜੀ ਪ੍ਰੈਸ ਵਾਲਿਆਂ ਦੀ ਕੰਪਨੀ ਹੁੰਦੀ ਆ, ਉਹਦਾ ਏਜੰਡਾ ਉਹ ਕਾਰਪੋਰੇਟਾਂ ਦੀ ਆ। ਇੱਕ ਹੁੰਦਾ ਮੀਡੀਆ ਕਰਮੀ, ਮੇਰੀ ਗੱਲ ਸਮਝਿਓ, ਮੀਡੀਆ ਕਰਮੀ ਸਾਡਾ ਮੁੰਡਾ, ਉਹ ਰੁਪਈਏ ਸੱਤਰ ਹਜ਼ਾਰ ਵਾਸਤੇ, ਲੱਖ ਵਾਸਤੇ, ਤੀਹ ਹਜ਼ਾਰ, ਦਸ ਹਜ਼ਾਰ ਦੀ ਕੈਮਰਾ ਚੁੱਕ ਕੇ ਫਿਰਦਾ। ਹੁਣ ਲੜਾਈ ਸਾਡੀ ਮੀਡੀਆ ਹਾਊਸ ਨਾਲ ਆ ਕਿ ਜਿਹੜਾ ਸਾਡਾ ਮੁੰਡਾ ਪੱਤਰਕਾਰ ਇਹਦੇ ਨਾਲ ਵਾ, ਠੀਕ ਆ। ਅਸੀਂ ਕਹਿੰਦੇ ਜੇ ਤੁਸੀਂ ਆ ਆ ਲੱਗੀਆਂ ਨੇ ਇੱਥੇ ਸਾਰੀਆਂ, ਇਹ ਦੁਨੀਆ 'ਚ ਵਿਖਾ ਰਹੇ ਸਾਨੂੰ, ਠੀਕ ਆ ਜੀ। ਮੀਡੀਆ ਹਾਊਸ ਨਾਲ ਲੜਨਾ ਚਾਹੀਦਾ ਸਾਨੂੰ ਵੀ ਗੋਦੀ ਮੀਡੀਆ ਸਾਡਾ ਨੁਕਸਾਨ, ਪਰ ਮੀਡੀਆ ਕਰਮੀ ਨਾਲ ਨਹੀਂ। ਉਧਰ ਜਿਹੜੇ ਫੌਜੀ ਨੇ ਉਹ ਵੀ ਤਾਂ ਸਾਡੇ ਪਰਿਵਾਰਾਂ ਚੋਂ ਨੇ, ਸਾਡੇ ਇੱਥੇ ਵੀਹ ਫੌਜੀ ਨੇ, ਠੀਕ ਆ। ਤਾਂ ਇਹ ਸਮਝ ਬਣਾਉਣੀ ਚਾਹੀਦੀ ਆ, ਠੀਕ ਆ ਜੀ। ਇਸ ਕਰਕੇ ਮੈਂ ਤਾਂ ਕਹਿਣਾ, ਫਿਰ ਇਹ ਬੰਦੇ ਚਲੇ ਗਏ, ਇੱਥੇ ਕੋਈ ਵਾਰ ਹੋ ਗਿਆ, ਤੁਹਾਨੂੰ ਦੁਨੀਆ 'ਚ ਕਿਸੇ ਨੇ ਦਿਖਾਲਣਾ ਤੇ ਇੱਕ ਇੰਟਰਨੈਟ ਬੰਦ ਹੋ ਗਿਆ ਵਾ, ਠੀਕ ਹੈ ਜੀ। ਤਾਂ ਦੁਨੀਆ 'ਚ ਕੁਛ ਨਹੀਂ ਪਤਾ ਲੱਗਣਾ ਮੀਡੀਆ ਤੋਂ ਇਲਾਵਾ ਵੀ ਇਸ ਬਾਰਡਰ ਤੇ ਕੀ ਹੋਇਆ, ਸਰਕਾਰ ਨੇ ਕੀ ਕੀਤਾ, ਅਸੀਂ ਕੀ ਕੀਤਾ। ਉਹਨੇ ਨੈਟ ਤਾਂ ਹੀ ਬੰਦ ਕੀਤਾ ਵੀ ਇਹਨਾਂ ਤੇ ਵਾਰ ਕਰਨਾ ਵਾ ਤੇ ਲੋਕਾਂ ਨੂੰ ਪਤਾ ਨਾ ਲੱਗੇ, ਠੀਕ ਹੈ ਜੀ। ਤਾਂ ਇਸ ਕਰਕੇ ਸਾਡੀ ਅਰਜ਼ ਆ ਭਰਾਵੋ, ਉਹ ਮੁੰਡੇ ਸਾਡੇ ਨਾਲ ਆ ਮੁੰਡੇ, ਹੋ ਸਕਦਾ ਤੁਹਾਡੇ ਚਾਚੇ ਤਾਏ ਦਾ ਮੁੰਡਾ ਵੀ ਪ੍ਰੈਸ ਕਰਮੀ ਹੋਵੇ, ਹੋ ਸਕਦਾ ਕਿ ਨਹੀਂ? ਤਾਂ ਫਿਰ ਭਾਈ, ਤਾਂ ਇਸ ਕਰਕੇ ਉਵੇਂ ਮੀਡੀਆ ਹਾਊਸ ਸਾਡੇ ਖਿਲਾਫ ਜਿਹੜਾ ਪ੍ਰਚਾਰ ਕਰ ਰਿਹਾ ਵਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਸਿੱਧਾ ਅਸੀਂ ਉਹਨਾਂ ਦਾ ਜਵਾਬ ਵੀ ਠੋਕ ਕੇ ਦਿੰਦੇ ਆ। ਕੋਈ ਨਹੀਂ, ਕੋਈ ਨਹੀਂ,
ਮੈਂ ਕਿਹਾ ਇੱਥੇ ਨਾ ਕਿਸੇ ਨਾਲ।
ਬਿਲਕੁਲ, ਪਰ ਲੜੀਏ ਟਿਕਾਣੇ ਤੇ। ਠੀਕ ਆ ਤੁਹਾਡੀ ਗੱਲ, ਜਸ ਜ਼ੁਲਮ ਸਹਿਣਾ ਵੀ ਵੇਖਣਾ ਵੀ ਓਡਾ ਵਾ, ਪਰ ਸਾਡਾ ਮਕਸਦ ਹੈਗਾ ਵੀ ਇੱਥੋਂ ਜਦੋਂ ਕੈਮਰਾ ਚੱਲੂਗਾ, ਸਾਡੇ ਤੇ ਹਮਲਾ ਹੋਇਆ, ਅੱਜ ਤੱਕ ਕਿੰਨਾ ਵੱਧ ਬੋਲਦਾ ਹੈ ਸਾਡੇ ਖਿਲਾਫ, ਉਹ ਅੱਜ ਤੱਕ ਨੇ ਪੂਰੀ ਦੁਨੀਆ 'ਚ ਵਿਖਾਤਾ ਸਾਨੂੰ। ਠੀਕ ਆ ਜੀ। ਉਹ ਬੰਦਾ ਉਹਨਾਂ ਸਸਪੈਂਡ ਕਰਤਾ ਵੀ ਤੂੰ ਐ ਕਿਉਂ ਵਿਖਾ ਲਿਆ ਹੈਗਾ। ਜੇ ਉਹ ਨਾ ਹੁੰਦਾ ਤੇ ਫਿਰ ਦੁਨੀਆ 'ਚ ਸਾਨੂੰ ਕਿਸੇ ਨੇ ਉੱਥੇ ਨਿਊਜ਼ ਅਠਾਰਾਂ ਸੀ, ਤੁਸੀਂ ਉੱਥੋਂ ਨਾਲ ਉਹਨੇ ਸੀ ਐਨ ਐਨ ਤੇ ਲਾਈਵ ਕੀਤਾ ਤੇ ਕੁਝ ਗੱਲਾਂ ਨਾ ਚਾਹੁੰਦਿਆਂ ਹੈ ਵੀ ਸਾਡੇ ਹੱਕ 'ਚ ਭੁਗਤ ਜਾਂਦੀਆਂ ਹੁੰਦੀਆਂ ਨੇ। ਅਗਲਾ ਜੇ ਸਾਡੇ ਵਿਰੁੱਧ ਵੀ ਬੋਲੂ, ਹੱਕ 'ਚ ਬੋਲੂ, ਮੋਰਚੇ ਦੇ ਸਾਡੇ ਦੀ ਗੱਲ ਕਰੂਗਾ। ਤੇ ਇਸ ਕਰਕੇ ਜੇ ਸਪੀਕਰ ਲੱਗ ਗਿਆ ਭਰਾਵੋ ਤੇ ਫਿਰ ਇਹ ਡੱਲੇਵਾਲ ਸਾਹਿਬ ਨੇ ਇੱਥੇ ਜੇ, ਠੀਕ ਆ, ਅਸੀਂ ਕੋਈ ਕਾਲੇ ਨਹੀਂ ਜੇ ਹੈਗੇ, ਕੋਈ ਸਾਨੂੰ ਤੁਹਾਡੇ ਨਾਲੋਂ ਵੱਧ ਮੀਟਿੰਗਾਂ ਨਹੀਂ ਜੇ ਪਿਆਰੀਆਂ ਹੈਗੀਆਂ। ਅਸੀਂ ਤੁਹਾਡਾ ਫਤਵਾ ਲੈ ਕੇ ਤੁਹਾਡੇ ਨਾਲ ਗੱਲ ਕਰਕੇ ਫਿਰ ਨਹੀਂ ਤਾਂ ਫੈਸਲੇ ਹੋਣਗੇ ਇੱਥੇ। ਠੀਕ ਆ ਜੀ। ਹਾਂ, ਵਰਕਰ ਧਿਆਨ ਦੇਣ, ਟਰੈਕਟਰ ਆਏ ਨੇ, ਜਿੱਥੇ ਜਿੱਥੇ ਟਰੈਕਟਰ ਨੇ ਉਹ ਉਹ ਖਲੋ ਜਾਣ। ਆਪਾਂ ਟਰੈਕਟਰਾਂ ਦੀ ਹੋਰ ਸਕੀਮ ਬਣਾਈ ਆ, ਮੈਂ ਇੱਥੇ ਨਹੀਂ ਦੱਸੂਗਾ, ਸਾਰਾ ਕੁਝ ਸਾਡੀ ਵਲੰਟੀਅਰ ਟੀਮ ਤੁਹਾਨੂੰ ਦੱਸੂਗੀ ਵੀ ਇਹਨਾਂ ਨੂੰ ਕਿਵੇਂ ਚਲਾਉਣਾ, ਕਿਵੇਂ ਵਰਤਣਾ। ਜਿੱਡੀ ਛੇਤੀ ਸਪੀਕਰ ਚੱਲ ਜਾਂਦਾ ਵਾ, ਮਾੜਾ ਜਿਹਾ ਦੱਸ ਦਿਓ। ਚੱਲ ਗਿਆ ਬਈ, ਆਵਾਜ਼ ਅੱਗੇ ਤੱਕ ਜਾਂਦੀ ਆ। ਉਹ ਕ੍ਰਾਂਤੀਕਾਰੀਆਂ ਦਾ ਨੁੱਕਰੇ ਚ ਝੰਡਾ ਦਿਖਣ ਡਿਆ, ਉਹ ਜਿਹੜੇ ਪਰਾਂ ਨੂੰ ਮੂੰਹ ਕਰਕੇ ਖਲੋਤੇ, ਜਾਂਦੀ ਆਵਾਜ਼। ਚੱਲ ਬਈ। ਹੁਣ ਬਈ ਸਾਡੀ ਬੇਨਤੀ ਆ ਭਰਾਵੋ, ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਬਿਆਨ ਆਇਆ ਵੀ ਅਸੀਂ ਕਿਸਾਨ ਲੀਡਰਾਂ ਨਾਲ ਗੱਲ ਕਰਨਾ ਚਾਹੁੰਦੇ ਆ ਔਰ ਮਸਲਿਆਂ ਦਾ ਹੱਲ ਕਰਨ ਨੂੰ ਤਿਆਰ ਆ। ਇਹ ਉਹਨਾਂ ਦਾ ਬਿਆਨ ਆਇਆ। ਜੇ ਅਸੀਂ ਗੱਲਬਾਤ ਦਾ ਸੱਦਾ ਨਾ ਕਬੂਲੀਏ, ਫਿਰ ਉਹ ਕਹਿਣਗੇ ਵੀ ਇਹ ਮੰਗਾਂ ਮਨਾਉਣ ਨਹੀਂ ਆਏ, ਪੰਜਾਬ ਹਰਿਆਣਾ ਨਹੀਂ ਸਾਥੋਂ ਭੱਜਦਾ, ਪਰ ਦੇਸ਼ ਦੇ ਦੂਜੇ ਹਿੱਸਿਆਂ ਵਿੱਚ ਸਾਡੀ ਗੱਲ ਗਲਤ ਜਾਊਗੀ। ਜੇ ਅਸੀਂ ਤੁਸੀਂ ਕਹਿੰਦੇ ਹੋ ਵੀ ਠੀਕ ਹੈ, ਅਸੀਂ ਵੀ ਗੱਲਬਾਤ ਕਰਨ ਨੂੰ ਤਿਆਰ ਆ, ਮੀਟਿੰਗ 'ਚ ਕੀ ਨਿਕਲਦਾ, ਹਾਂ ਨਿਕਲਦੀ ਆ ਕਿ ਨਾ ਨਿਕਲਦੀ ਆ? ਉਹ ਜੇ ਨਾ ਨਿਕਲਦੀ ਆ ਤੇ ਫਿਰ ਦਿੱਲੀ ਜਾਣ ਦਾ ਰਾਹ ਖੁੱਲਿਆ ਹੈਗਾ ਵਾ, ਫਿਰ ਦਿੱਲੀ ਨੂੰ ਜਾਵਾਂਗੇ। ਹੁਣ ਦੱਸੋ ਬਾਹਾਂ ਖੜੀਆਂ ਕਰਕੇ ਵੀ ਗੱਲਬਾਤ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਸਾਡੇ ਵੀ ਇੱਧਰ ਵੀ ਅਗਲੇ ਬੰਨੇ ਨੌਜਵਾਨੋ, ਫੇਰ ਦੋਹਰੇ ਤੇਰੇ ਜਿਹੜੇ ਨੌਜਵਾਨ ਕਾਹਲੇ ਪੈਂਦੇ ਆ, ਉਹ ਸਾਡੇ ਆ, ਉਹਨਾਂ ਨੂੰ ਸਮਝਾਉਣਾ ਵੀ ਸਾਰਿਆਂ ਨੂੰ ਪੈਣਾ ਪੈਣਾ ਕਿ ਨਹੀਂ? ਫਿਰ ਸਾਨੂੰ ਉਹਨਾਂ ਦੇ ਅਗਾੜੀ ਹੋਣਾ ਪੈਣਾ ਵਾ। ਫਿਰ ਡੱਲੇਵਾਲ ਸਾਹਿਬ ਨੂੰ ਮੈਂ ਪੁੱਛਦਾ ਵੀ ਕਿੰਨਾ ਟਾਈਮ ਦਈਏ ਗੱਲਬਾਤ ਵਾਸਤੇ, ਤੁਸੀਂ ਦੱਸੋ ਕਿੰਨਾ ਟਾਈਮ ਦਈਏ?
ਨਾ, ਸ਼ਾਮਾਂ ਤੱਕ ਦਾ ਟਾਈਮ ਦਿੰਨੇ ਆ। ਠੀਕ ਹੈ ਡੱਲੇਵਾਲ ਸਾਹਿਬ, ਸ਼ਾਮਾਂ ਤੱਕ ਦਾ। ਜੇ ਸ਼ਾਮਾਂ ਤੱਕ ਚਿੱਠੀ ਆ ਜਾਂਦੀ ਆ, ਸੱਦਾ ਆ ਜਾਂਦਾ ਤੇ ਫੌਜਾਂ ਖਲੋਣਗੀਆਂ, ਜੋ ਕੁਝ ਮੀਟਿੰਗ ਚੋਂ ਨਿਕਲੂਗਾ ਆ ਕੇ ਤੁਹਾਡੇ ਨਾਲ ਵਾਅਦਾ ਕਰਦੇ ਆ ਫਿਰ ਦਿੱਲੀ ਵੱਲ ਨੂੰ। ਪਰ ਮੀਟਿੰਗ 'ਚ ਆ ਜਿਹੜੀ ਸ਼ੈਲਿੰਗ ਹੋਈ ਆ, ਮੈਂ ਤੁਹਾਨੂੰ ਠੋਕ ਕੇ ਕਹਿਣਾ, ਡੱਲੇਵਾਲ ਸਾਹਿਬ ਯਕੀਨ ਦਿਵਾਉਂਦੇ ਆ, ਉੱਠ ਕੇ ਬਾਹਰ ਆਵਾਂਗੇ ਵੀ ਇਹ ਕਰਤੂਤ ਤੁਹਾਡੀ ਚੰਗੀ ਨਹੀਂ ਸੀ ਹੈਗੀ। ਗੱਲ ਕਰਨੀ ਆ ਤੇ ਕੰਜਰਖਾਨਾ ਬੰਦ ਕਰੋ, ਠੀਕ ਆ? ਅਸੀਂ ਆਪਣੇ ਬੰਦੇ ਸਾਂਭੇ ਹੋਏ। ਤਾਂ ਜਿਹੜੇ ਮੇਰੇ ਸਾਹਮਣੇ ਖਲੋਤੇ ਆ ਵੀਰ ਜਥੇ, ਇਹ ਸਾਰੇ ਸਾਰੇ ਅਗਲੇ ਬੰਨੇ ਚਲੇ ਜਾਓ, ਉੱਥੇ ਜਾ ਕੇ ਖੜੋ, ਆਪਣੇ ਨੌਜਵਾਨਾਂ ਨਾਲ ਸੰਵਾਦ ਕਰੋ। ਸਾਨੂੰ ਕੱਲੇ ਕੱਲੇ ਵੀਰ ਨੂੰ ਨੌਜਵਾਨਾਂ ਨਾਲ ਗੱਲ ਕਰਨੀ ਚਾਹੀਦੀ ਆ ਵੀ ਆਹ ਸਾਡਾ ਫੈਸਲਾ। ਫਿਰ ਅਸੀਂ ਹੁਣ ਦੱਸੋ ਵੀ ਸਰਕਾਰ ਨੂੰ ਕਹੀਏ ਗੱਲ ਕਰਨ ਨੂੰ ਤਿਆਰ ਆ ਕਿ ਨਾ ਕਹੀਏ? ਠੀਕ ਆ ਭਰਾਓ?